ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਗੱਲ ਕਰਦੇ ਹਾਂ ਕਿ ਤੁਹਾਨੂੰ ਪਤਾ ਹੈ ਕਿ ਜਿਵੇਂ ਕਿ ਸੀਜ਼ਨ ਆ ਰਿਹਾ ਨੇੜੇ MP ਦਾ, ਬਾਹਰ ਦਾ, ਤੇ ਮਸ਼ੀਨਾਂ ਦੀ ਰਿਪੇਅਰਿੰਗ ਚੱਲ ਰਹੀ ਹੈ। MP ਦੇ ਵਿੱਚ ਆਪਾਂ ਜਾਣਾ, ਜਿਵੇਂ ਕਿ ਹੁਣ 15 ਕੁ ਦਿਨ ਦੇ, 15 ਜਾਂ 20 ਦਿਨ ਦੇ ਵਿੱਚ ਵਿੱਚ ਚਲੇ ਜਾਣਾ, ਕਿਉਂਕਿ ਆਪਣੇ ਕੋਲ ਪਿੰਡ ਵੀ ਫਿਰ ਮਸ਼ੀਨਾਂ ਹੈਗੀਆਂ, ਉਹਨਾਂ ਦੀ ਰਿਪੇਅਰ ਕਰਨੀ ਪੈਂਦੀ ਹੈ। ਤੇ ਉਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਇੱਕ ਜੁਗਾੜ ਤਿਆਰ ਕਰ ਰਹੇ ਹਾਂ ਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ, ਕਿਉਂਕਿ ਹੁਣ ਅੱਜ ਕੱਲ੍ਹ ਲੇਬਰ ਬਹੁਤ ਪੈਂਦੀ ਆ, ਜਿਵੇਂ ਕਿ ਮਿਸਤਰੀ ਦੀ ਲੇਬਰ, ਥਰੈਸ਼ਰ ਵਗੈਰਾ ਫੱਟੀਆਂ ਲਵਾਉਣੀਆਂ ਹੋਣ, ਇਹਦੀ ਲੇਬਰ ਬਹੁਤ ਜ਼ਿਆਦਾ ਪੈਂਦੀ ਹੈ। ਤੇ ਉਹਦੇ ਕਰਕੇ ਆਪਾਂ ਥੋੜ੍ਹਾ ਇੱਕ ਸਿਸਟਮ ਘਰੇ ਤਿਆਰ ਕਰ ਰਹੇ ਹਾਂ। ਤੇ ਉਹਦਾ ਕੰਮ ਆਪਾਂ ਫੱਟੀਆਂ ਵਗੈਰਾ ਆਪ ਹੀ ਲਾਇਆ ਕਰਾਂਗੇ ਆਪਣੀਆਂ। ਜਿੱਦਾਂ ਕਿ ਹੁਣ ਦੇਖੋ ਤਿੰਨ ਕੰਬਾਈਨਾਂ, ਤਿੰਨਾਂ ਕੰਬਾਈਨਾਂ ਦੇ ਤਕਰੀਬਨ 6000 ਉਹ ਤਾਂ ਉਹ ਜਾਂਦਾ, 6-7 ਹਜ਼ਾਰ ਫੱਟੀਆਂ ਦਾ, ਤੇ ਯਾਨੀ ਕਿ 10,000 ਰੁਪਈਆ ਟੋਟਲ ਜਾਂਦਾ ਆਪਣੀ ਲੇਬਰ। ਤੇ ਉਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਬਚਾਅ ਕਰ ਰਹੇ ਹਾਂ ਕਿ ਆਪਾਂ ਕੰਮ ਇਹ ਵੀ ਘਰੇ ਕਰ ਸਕੀਏ। ਕਿ ਆਪਾਂ ਤੁਹਾਨੂੰ ਦਿਖਾਵਾਂਗੇ ਪਹਿਲੇ ਕਿਹੜੀ ਚੀਜ਼ ਤੁਹਾਨੂੰ ਬਣਾਉਣੀ ਪਊਗੀ। ਆਪਾਂ ਹੁਣ ਬਣਾ ਰਹੇ ਹਾਂ, ਇੱਕ ਸਕੰਜਾ ਤਿਆਰ ਕਰ ਰਹੇ ਹਾਂ ਜਿਹਦੇ ਉੱਪਰ ਥਰੈਸ਼ਰ ਟਿਕੂਗਾ ਆਪਣਾ। ਜਿਵੇਂ ਕਿ ਆਹ ਜੁਗਾੜ ਇੱਕ ਬਣ ਗਿਆ ਇੱਕ ਸਾਈਡ ਦਾ, ਤੇ ਇਹਦੇ ਉੱਪਰ ਆਪਾਂ ਇਹ ਚੀਜ਼ ਬਣ ਗਈ। ਇਹਦੇ ਤੇ ਤੁਸੀਂ ਕੀ ਕਰਨਾ, ਜੇ ਕਿਸੇ ਨੇ ਲਾਉਣਾ ਤੇ ਆਪਾਂ ਫੱਟੀ ਦਾ ਵੀ ਜੁਗਾੜ ਲਾ ਸਕਦੇ ਹਾਂ ਇੱਦਾਂ, ਤੇ ਆਪਾਂ ਇੱਥੇ ਐਂਗਲ ਵੀ ਲਾ ਸਕਦੇ ਹਾਂ ਇਸ ਤਰੀਕੇ ਨਾਲ। ਤੇ ਗੱਲ ਇਹ ਕਿ ਇਹ ਐਵੇਂ ਤੁੱਕਾ ਨਹੀਂ ਲੱਗਣਾ ਕਿ ਤੁਸੀਂ ਤੁੱਕਾ ਲਾ ਕੇ ਵੀ ਚਲੋ ਜੀ ਆਪਣਾ। ਤੇ ਇਹ ਤੁਸੀਂ ਕੀ ਕੰਮ ਕਰਨਾ ਜੀ, ਤੁਸੀਂ ਐਂਗਲ ਵੱਢਣੀ ਹੈ ਇੱਕ। ਆਪਣੇ ਕੋਲ ਤਾਂ ਤਕਰੀਬਨ ਪੁਰਾਣੀ ਐਂਗਲ ਪਈ ਸੀ, ਜਿਵੇਂ ਇੱਕ ਆਪਾਂ ਬਲੇਡ ਵਗੈਰਾ ਖਰਾਬ ਹੋਈ ਸੀ ਐਂਗਲ, ਉਹ ਕੱਢੀ ਸੀ, ਆਪਾਂ ਉਹਦੇ ਨਾਲ ਕਰ ਰਹੇ ਹਾਂ। ਥੱਲੇ ਤੁਸੀਂ ਆਹ ਵੀ ਜੁਗਾੜ ਲਾ ਸਕਦੇ ਹੋ, ਰਸ ਬਾਰ ਵੀ ਲਾ ਸਕਦੇ ਹੋ ਤੇ ਐਂਗਲ ਵੀ ਲਾ ਸਕਦੇ ਹੋ। ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ ਤੁਸੀਂ ਲਾ ਕੇ ਤਿਆਰ ਕਰ ਸਕਦੇ ਹੋ। ਕਿ ਇਹਦੀ ਆਪਾਂ ਮਿਣਤੀ ਕਰਨੀ, ਜਿੱਦਾਂ ਕਿ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਜੀ 1.5 ਫੁੱਟ ਐਂ ਰੱਖਿਆ ਤੇ 1.5 ਹੀ ਥੱਲੇ ਰੱਖਿਆ, 1.5 ਹੀ ਉੱਪਰ ਨੂੰ, ਸਾਰੇ ਪਾਸੇ ਯਾਨੀ ਕਿ 1.5 1.5 ਫੁੱਟ ਦਾ ਇਹਦਾ ਵਾਇਆ ਕਰਤਾ ਆਪਾਂ। ਤੇ ਇੱਥੋਂ ਹੁਣ ਆਪਾਂ ਹਿੱਕ ਬਣਾਵਾਂਗੇ। ਇਹ ਆਪਣਾ ਬਣ ਗਿਆ ਜੁਗਾੜ ਇੱਧਰ ਵਾਲਾ, ਤੇ ਦੂਸਰਾ ਜੁਗਾੜ ਆਪਾਂ ਉਸ ਸਾਈਡ ਵਾਲਾ ਬਣਾਵਾਂਗੇ। ਤੇ ਇਹਦੇ ਤੇ ਫਿਰ ਆਪਾਂ ਸ਼ਾਫਟ ਦੀ, ਯਾਨੀ ਕਿ ਇਹਨੂੰ ਆਪਾਂ ਪੱਕਾ ਫਿਕਸ ਨਹੀਂ ਕਰਨਾ ਕਿ ਇਹਨੂੰ ਫਿਕਸ ਹੀ ਕਰ ਦੇਣਾ, ਕਿਉਂਕਿ ਥਰੈਸ਼ਰ ਅੱਜ ਕੱਲ੍ਹ ਕੋਈ ਵੱਡਾ ਛੋਟੇ ਵੀ ਸ਼ਾਫਟ ਹੁੰਦੀ ਹੈ, ਲੰਬੀ ਛੋਟੀ ਵੀ, ਤੇ ਉਹਦੇ ਕਰਕੇ ਯਾਨੀ ਕਿ ਆਪਣੇ ਕੋਲ ਤਾਂ ਤਕਰੀਬਨ ਇੱਕੋ ਹੀ ਸਾਈਜ਼ ਦੀ ਕੰਬਾਈਨਾਂ ਹੈਗੀਆਂ ਆਪਣੇ ਕੋਲ। ਉਹ ਗੱਲ ਨਹੀਂ ਕਿ ਕੋਈ ਆਪਾਂ ਦੁਕਾਨਦਾਰ ਦਾ ਕੰਮ ਕਰਨਾ, ਕੋਈ ਵੱਡਾ ਥਰੈਸ਼ਰ ਹੋਊਗਾ, ਛੋਟਾ ਹੋਊਗਾ, ਆਪਾਂ ਇਹਨੂੰ ਫਿਕਸ ਵੀ ਕਰ ਸਕਦੇ ਹਾਂ, ਬਾਕੀ ਫਿਕਸ ਨਹੀਂ ਕਰਨਾ ਆਪਾਂ ਇਹਨੂੰ। ਆਪਾਂ ਇਹਦੇ ਦੇਖੋ ਜੀ, ਇਹਦੇ ਮੋਰੇ ਹੈਗੇ ਆ ਤਿੰਨ, ਇੱਥੋਂ ਆਪਾਂ ਉੱਧਰ ਹੈ ਉਸ ਸਾਈਡ ਨੂੰ ਐਂਗਲ ਕਰ ਸਕਦੇ ਹਾਂ।
ਜਿਵੇਂ ਕਿ ਓਧਰੋਂ ਐਂਗਲ ਕੱਸ ਕੇ ਇਹਦੀ ਸਪੋਰਟ ਬਣਾ ਸਕਦੇ, ਇੱਕ ਆਪਾਂ ਐਂਗਲ ਇੱਥੋਂ ਵੀ ਕੱਸ ਸਕਦੇ ਆਂ ਇਸ ਸਾਈਡ ਤੋਂ। ਇੱਧਰ ਆਪਾਂ ਮੋਰਾਂ ਜੁਗਾੜ ਰੱਖਿਆ। ਤੇ ਇਹ ਹੁਣ ਆਪਾਂ ਅੱਜ ਫੱਟੀਆਂ ਵਗੈਰਾ ਖੋਲ੍ਹਾਂਗੇ ਥਰੈਸ਼ਰ ਦੀਆਂ ਤੇ ਕੱਲ੍ਹ ਨੂੰ ਇਹਨੂੰ ਤਿਆਰ ਕਰਾਂਗੇ, ਕਿਉਂਕਿ ਹੁਣ ਆਪਾਂ ਜੇਕਰ ਆਪਾਂ ਦੁਕਾਨ ਤੇ ਲੈ ਕੇ ਜਾਂਦੇ ਹਾਂ ਤੇ ਦੁਕਾਨ ਤੇ ਤੁਹਾਨੂੰ ਦੱਸਦੇ ਹਾਂ ਕਿ ਇੱਥੋਂ ਘਰੋਂ ਜਾਣ ਦਾ ਪਹਿਲੇ ਤੇ 500 ਦਾ ਡੀਜ਼ਲ ਲੱਗੂਗਾ ਟਰੈਕਟਰ ਵਿੱਚ, ਡੀਜ਼ਲ ਪਾਊਗਾ, ਫਿਰ ਚੁੱਕ ਕੇ ਇਹਨੂੰ ਉੱਪਰ ਰੱਖਣਾ ਪਊਗਾ ਟਰਾਲੀ ਦੇ, ਟਰਾਲੀ ਤੋਂ ਬਾਅਦ ਫਿਰ ਉੱਥੇ ਉਤਾਰਨਾ ਪਊਗਾ, ਫਿਰ ਉੱਥੇ ਨਟ ਦੇਣੇ ਪੈਣਗੇ ਉਹਨਾਂ ਨੂੰ ਨਵੇਂ ਲਿਆ ਕੇ, ਤੇ ਫੱਟੀਆਂ ਲਿਆ ਕੇ ਦੇਣੀਆਂ ਪੈਣਗੀਆਂ। ਇਹਦਾ ਮਤਲਬ ਹੈ ਕਿ ਆਪਾਂ ਹੁਣ ਨਟ ਵੀ ਆਪਾਂ ਉਹੀ ਕੰਮ ਲੈ ਸਕਦੇ ਹਾਂ, ਕਿਉਂਕਿ ਉਹਨਾਂ ਨੇ ਚਲਾ ਕੇ ਮਾਰ ਦਿੰਦੇ, ਕਹਿੰਦੇ ਕਿ ਆਹ ਤੁਸੀਂ ਨਵੇਂ ਲੈ ਕੇ ਆਓ, ਆਪਾਂ ਨਵੇਂ ਲਾ ਕੇ ਖੋਲ੍ਹਣ ਥੋੜ੍ਹੀ ਸਮੱਸਿਆ ਆਉਂਦੀ ਰੱਖਣ 'ਚ। ਉਹਦੇ ਕਰਕੇ ਆਪਾਂ ਇਹਨਾਂ ਜੇਕਰ ਨਟ ਖਰਾਬ ਨੇ ਤਾਂ ਆਪਾਂ ਹੋਰ ਲਾ ਸਕਦੇ, ਨਹੀਂ ਤਾਂ ਇਹਨਾਂ ਤੋਂ ਕੰਮ ਲੈ ਸਕਦੇ। ਤਾਂ ਆਪਾਂ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ ਇਹਦੀ ਫਿਟਿੰਗ ਬਾਰੇ, ਕਿਹੜੇ ਹਿਸਾਬ ਨਾਲ ਤੁਸੀਂ ਥਰੈਸ਼ਰ ਦੀ ਫਿਟਿੰਗ ਕਰ ਸਕਦੇ ਹੋ, ਕਿਵੇਂ ਥਰੈਸ਼ਰ ਇਹਦਾ ਬੰਨ੍ਹਿਆ ਜਾ ਸਕਦਾ। ਬਾਕੀ ਅਣਜਾਣ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ ਇਹ, ਕਿਉਂਕਿ ਇਹਦੇ ਵਿੱਚ ਮਾਸਾ ਵੀ ਸੂਤ ਵੀ ਇੱਧਰ ਉੱਧਰ ਹੋ ਗਿਆ ਤਾਂ ਵੀ ਇਹ ਜਿਹੜੀ ਆਪਣੀ ਕੰਬਾਈਨਾਂ ਛੱਡਦੀਆਂ ਪਿੱਛੇ ਦਾਣੇ ਰਹਿ ਜਾਂਦੇ, ਇਹਦੇ ਚੱਕਰ 'ਚ ਰਹਿ ਜਾਂਦੇ ਆ। ਤੇ ਇਹਦਾ ਆਪਾਂ ਇੱਕ ਇਹ ਨਹੀਂ ਹੈਗਾ ਕਿ ਇਹਦੀਆਂ ਫੱਟੀਆਂ ਲਾ ਤੀਆਂ ਤੁਸੀਂ ਤੇ ਚਲੋ ਵੀ ਥਰੈਸ਼ਰ ਕਰਤਾ ਕਿ ਇਹਦਾ ਬੈਲੈਂਸ ਵੀ ਕੱਢਣਾ ਪਊਗਾ, ਬੈਲੈਂਸ ਜ਼ਰੂਰੀ ਕੱਢਣਾ, ਕਿਉਂਕਿ ਨਹੀਂ ਤਾਂ ਮਸ਼ੀਨ ਫਿਰ ਆਪਣੇ ਤੜਕਾ ਦੇਊਗੀ। ਤੇ ਆਪਾਂ ਹੁਣ ਕੰਮ ਕਰਦੇ ਤੁਹਾਨੂੰ ਦਿਖਾਉਂਦੇ ਹਾਂ।
ਉਹ ਕਿੱਧਰ ਗਏ?
ਆਹ ਜਿਹੜਾ ਆਪਾਂ ਜੀ ਪ੍ਰੋਜੈਕਟ ਬਣਾਇਆ, ਇਹਦੇ ਤੇ ਇਕੱਲਾ ਇਹ ਨਹੀਂ ਹੈਗਾ ਕਿ ਆਪਾਂ ਇਹਦਾ ਕਿ ਇਕੱਲਾ ਥਰੈਸ਼ਰ ਕਰਨਾ ਫਿਟਿੰਗ, ਇਹਦੇ ਉੱਤੇ ਆਪਾਂ ਰੀਲ ਵੀ, ਜਿੱਦਾਂ ਕਿ ਮਸ਼ੀਨ ਦਾ ਵਰਮਾ ਵੀ, ਕਈ ਤਰ੍ਹਾਂ ਦਾ ਪ੍ਰੋਜੈਕਟ ਹੈਗਾ, ਜਿੱਦਾਂ ਕਿ ਗੈਟਰਮ ਦੀ ਫੱਟੀ ਵਗੈਰਾ ਵੀ ਆਪਾਂ ਲਾਉਣੀ ਆ, ਉਹ ਵੀ ਉੱਤੇ ਲੱਗ ਸਕਦੀ, ਸਾਰਾ ਕੰਮ ਹੀ ਤਕਰੀਬਨ ਹੋ ਸਕਦਾ। ਤੇ ਬਾਕੀ ਆਹ ਆਪਾਂ ਇਹਦਾ ਸੈਂਟਰ ਬਣਾਇਆ ਜਿਹੜਾ, ਜੇਕਰ ਆਪਾਂ ਜਿਵੇਂ ਕਿ ਇਹਦੀ ਫਿਟਿੰਗ ਕਰਨੀ ਉਸ ਤਰੀਕੇ ਨਾਲ। ਤੇ ਬਾਕੀ ਆਪਾਂ ਮਸ਼ੀਨ ਨੂੰ ਲੱਗਦੇ ਆਂ ਬਸ 2 ਦਿਨ ਨੂੰ, ਤੇ ਉਹਤੋਂ ਬਾਅਦ ਫਿਰ ਆਪਾਂ ਜਾ ਰਹੇ ਹਾਂ ਜੀ ਬਾਹਰ। ਬਦਲਦਾ ਇਹ ਬੰਦਾ। ਤੂੰ ਜੇਬਾਂ 'ਚ ਹੱਥ ਬਾਹਰ ਕੱਢਣੇ ਕਿ ਨਹੀਂ ਕੱਢਣੇ?
ਚੱਲ ਹਟ ਗਈ, ਚੱਲ ਚੱਲ।
ਅੱਜ ਆਪਾਂ ਲੈਂਟਰ ਵੀ ਖੋਲ੍ਹ ਰਹੇ ਹਾਂ ਤੇ ਬੰਦੇ ਮੰਗਾ ਰਹੇ ਆ।
ਐਡੀਟਿੰਗ ਤੇ ਸਿੰਪਲ ਹੈ
ਤੁਸ਼ੇ, ਕਿੰਨਾ ਟਾਈਮ ਲੱਗੂਗਾ? ਓ, ਕਿੰਨਾ ਟਾਈਮ ਲੱਗੂ?
ਬਸ ਨਿਬੜ ਗਿਆ।
ਹੋ ਗਿਆ? ਹੋ ਗਿਆ। ਤੇ ਆਪਣੇ ਕੋਲ ਫੇਰ ਆ ਗਏ ਦੁਬਾਰਾ ਬੂਟੇ ਦੀ ਫੇਰ ਆਪਣੇ ਦਿਹਾੜੀ ਤੇ। ਹਾਂ, ਤੇ ਬੂਟਿਆ, ਤੂੰ ਹੁਣ ਸ਼ਿੰਦੂ ਨਾਲ ਲੱਗਣਾ, ਆਪਾਂ ਜਿਹੜੀ ਨਵੀਂ ਕੋਠੀ ਪਾਉਣੀ ਹੋਰ ਐ, ਉਹਦੇ ਤੇ ਲੱਗਣਾ ਕਿ ਮੇਰੇ ਨਾਲ ਲੱਗਣਾ? ਵੀ ਇਹ ਕੋਠੀ ਤੇ ਕੰਮ ਕਰਾਉਣਾ ਏ?
ਜੇ ਮਰਜ਼ੀ ਲਾ ਦਿਓ, ਦੋਵਾਂ ਲੱਗ।
ਆਪਾਂ ਮੈਂ ਨਾ ਜਿਹੜੀ ਨਵੀਂ ਬਣਾਉਣੀ ਉਹਦੇ ਲੱਗੀਏ।
ਹਾਂ, ਉੱਧਰ ਲੱਗੇ।
ਹੈਂ?
ਹਾਂ ਜੀ।
ਹੋਰ?
ਕਰਾ ਦਿਓ।
ਆਪਾਂ ਜੀ ਹੁਣ ਇੱਕ ਹੋਰ ਕਰ ਰਹੇ ਤਿਆਰ ਕੋਠੀ ਪਰਲੀ ਸਾਈਡ, ਤੇ ਬੂਟਾ ਉੱਥੇ ਆਊਗਾ ਇਹ ਦਿਹਾੜੀ ਆਪਣੇ ਨਾਲ। ਦਿਹਾੜੀ ਕਿੰਨੀ ਆ ਤੇਰੀ?
ਦਿਹਾੜੀ ਜਿੰਨੀ ਤੁਸੀਂ ਉਨੀ ਦਿਓ ਜੀ।
ਜਿੰਨੀ ਮੈਂ ਦੇ ਦਿਆਂ? ਹਾਂ। ਬੰਦਾ ਯਾਰ ਤੂੰ ਭਲਾ ਮਾਨਸ ਲੱਗਦਾ ਮੈਨੂੰ, ਬੜਾ ਹੀ, ਬੜਾ ਹੀ ਭਲਾ ਮਾਨਸ ਲੱਗਦਾ। ਦਿਹਾੜੀ ਤੇਰਾ ਹੱਕ ਨਹੀਂ ਰੱਖਦੇ, ਪੈਸੇ ਤਾਂ ਆਪਾਂ ਓਨੇ ਦੇਣੇ। ਜੇ ਕਰ ਤੂੰ ਦਿਹਾੜੀ ਨਾ ਜਾਵੇਂ, ਤੇਰਾ ਸਰਦਾ ਕਿ ਨਹੀਂ ਸਰਦਾ?
ਨਹੀਂ, ਹੈਂ? ਨਹੀਂ ਸਰਦਾ।
ਕਿਵੇਂ?
ਘਰ ਲੜਾਈ ਤਾਂ ਰਹਿੰਦੀ ਘਰੇ।
ਲੜਾਈ ਰਹਿੰਦੀ ਏ? ਹਾਂ। ਸਰਦਾ ਨਹੀਂ? ਹਾਂ। ਤੇ ਜੇ ਕਰ ਤੂੰ ਦਿਹਾੜੀ ਆ ਜਾ ਫੇਰ?
ਫੇਰ ਠੀਕ ਹੈ।
ਫੇਰ ਸਰਦਾ ਏ? ਹਾਂ। ਇਹ ਕਹਿੰਦਾ ਹੁੰਦਾ ਸਰਦਾ ਨਹੀਂ, ਜੇ ਕੰਮ ਨਾ ਇੱਕ ਦਿਨ ਵੀ ਨਾ ਜਾਈਏ ਤਾਂ।
ਤੇ ਠੀਕ ਹੈ ਫੇਰ ਗੱਲ।
ਤੇਰੇ ਕੋਲ ਪੈਸਿਆਂ ਦੀ ਕਮੀ ਏ?
ਕਮੀ ਵੀ ਹੈ।
ਕਮੀ ਕਿਹੜੀ ਏ? ਇੰਨੇ ਪੈਸਾ ਤੇਰੇ ਕੋਲੇ।
ਕਿੱਥੇ ਪੈਸਾ ਆਇਆ? ਦਵਾਈਆਂ ਲਏ ਸਾਰੇ।
ਦਵਾਈਆਂ ਤੇ?
ਹੋਰ ਸਾਰੇ ਦਵਾਈਆਂ ਤੇ।
ਵਿਆਹ ਕਰਾਏ ਨੂੰ ਕਿੰਨਾ ਟਾਈਮ ਹੋ ਗਿਆ ਤੇਰੇ?
3 ਸਾਲ ਹੋ ਗਏ।
3 ਸਾਲ ਹੋ ਗਏ ਜੀ ਇਹਦੇ ਵਿਆਹ ਹੋਏ ਨੂੰ। ਤੇ ਜੇ ਤੂੰ ਨਾ ਕਰਾਉਂਦਾ ਤਾਂ ਨਜ਼ਾਰੇ ਸੀ, ਬਾਕੀ ਤੂੰ ਕਰਾ ਲਏ ਤਾਂ ਹੁਣ ਚਲੋ ਤੇਰੀ ਇੱਛਾ ਹੀ ਏ। ਤੇ ਵੈਸੇ ਤੂੰ ਉਵੇਂ ਰਹਿੰਦਾ ਨਜ਼ਾਰਾ ਹੈ, ਨਾ ਤੈਨੂੰ ਕੋਈ ਕੰਮ ਕਰਨਾ ਕੋਈ ਘਰੇ ਟੌਰ ਨਾਲ ਰਹਿੰਦਾ ਭਾਈ। ਪੈਲੀ ਤੇ ਕੋਈ 4 ਕਨਾਲ ਪੈਲੀ ਆਉਂਦੀ ਏ ਤੈਨੂੰ। ਕਿੰਨੀ ਜ਼ਮੀਨ ਆਉਂਦੀ ਤੈਨੂੰ?
4 ਕਨਾਲ ਆਉਂਦੀ ਏ।
ਪੂਰੀਆਂ ਕਿ ਵੱਧ ਘੱਟ?
ਪੂਰੀਆਂ।
ਤੇ ਜੇ ਵਿੱਚੋਂ ਰਾਣਿਆਂ ਰੌਲਾ ਪਾ ਕੇ ਸਾਨੂੰ ਦੇ ਕੋਈ ਫੇਰ?
ਨਹੀਂ, ਉਹ ਤਾਂ
ਜੇ ਨਾ ਰਾਣਿਆਂ ਕਹਤਾ ਤੈਨੂੰ ਤਿੰਨ ਦੇਣੀਆਂ ਨੇ ਆਪਾਂ ਤੇ ਚਾਰ ਅਸੀਂ ਰੱਖਣੀਆਂ ਨੇ, ਪੰਜ ਪੰਜ ਤੇ ਫੇਰ?
ਨਹੀਂ, ਉਹ ਨਹੀਂ ਹੁੰਦੀ।
ਇਵੇਂ ਨਹੀਂ ਹੁੰਦੀ? ਤੈਨੂੰ ਪੂਰੇ ਚਾਰ ਹੀ ਮਿਲਣੀਆਂ ਨੇ।
ਹਾਂ।
ਤੇ ਜਿਹੜੇ ਉੱਪਰਲੇ ਪੈਸੇ ਆ ਉਹ?
ਕਿਹੜੇ?
ਜਿਹੜੇ ਉੱਪਰ ਹੋਰ ਤੇਰੇ ਕੋਲ ਪੈਸੇ ਹੈਗੇ ਆ ਉਹ?
ਉਹ ਤਾਂ ਮੇਰੇ ਕੋਲ ਹੋਣ।
ਉਹਦੇ ਕੋਲ ਮਿਲਣਗੇ?
ਉਹ ਤਾਂ ਮੇਰੇ ਕੋਲ ਨਹੀਂ।
ਉਹ ਤੇਰੇ ਕੋਲ ਨੇ, ਤੇ ਫੇਰ ਤੂੰ ਦਿਹਾੜੀ ਕਿਆ ਕਰਨਾ ਜੇ ਪੈਸੇ ਵੀ ਹੈਗੇ ਨੇ, ਪੈਲੀ ਵੀ ਹੈਗੀ ਏ, ਤੇ ਤੂੰ ਆਹਨਾ ਮੈਂ
ਪੈਸੇ ਕੋਈ ਚੋ ਰੱਖ ਲਈ ਦਾ।
ਹੈਂ?
ਜਾਣਾ ਕਿਤੇ ਲੋੜ ਕੇ ਦਿੰਦੇ।
ਮਾੜਾ ਉੱਚੀ ਬੋਲ।
ਤੇ ਰੱਖ ਲਈ ਦਵਾਈ ਦੇ ਵਾਸਤੇ।
ਅੱਛਾ, ਦਵਾਈ ਦੇ ਵਾਸਤੇ। ਤੇ ਬਾਕੀ ਹੋ ਰਿਹਾ ਆਪਣਾ ਕੰਮ, ਲੈਂਟਰ ਸਹੀ ਨਿਕਲ ਰਿਹਾ। ਰਸੋਈ ਤੋਂ ਆਪਾਂ ਸ਼ੁਰੂਆਤ ਕੀਤੀ ਹੈ। ਰਸੋਈ ਦੀ ਆਹ ਚੁਗਾਠ ਹੈ, ਆਪਾਂ ਕੱਢ ਦੇਣੀ ਹੈ ਵਿੱਚੋਂ, ਇਹ ਬੰਦ ਕਰ ਦੇਣਾ। ਚੁਗਾਠ ਆਪਾਂ ਇੱਧਰ ਕੀਤੀ ਅੱਗੇ। ਜਿਹੜੀ ਡੈਕੋਰੇਸ਼ਨ ਬਣਾਈ ਆਪਾਂ ਇੱਥੇ ਤਿਆਰ ਕੀਤੀ ਆ। ਹੁਣ ਹੋਰ ਇਹ ਹੁਣ ਦੋਨਾਂ ਪਾਸੇ ਮੂੰਹ ਹੋ ਗਿਆ, ਕਿਉਂਕਿ ਥੱਲੋਂ ਟਾਇਲ ਸ਼ੁਰੂ ਹੋ ਗਈ ਉੱਪਰ ਤੱਕ। ਕਿਵੇਂ ਨਿਕਲਿਆ ਕੁਛ ਕਿ ਨਹੀਂ?
ਬਸ ਥੋੜ੍ਹੀ ਰਹਿ ਗਈ।
ਕਿੰਨੀ ਕੁ ਰਹਿ ਗਈ? ਤੇ ਕਰ ਫਿਰ, ਸਾਂਝਾਂ ਹੀ ਬੜੇ ਕੱਢਦੇ ਜੇ। ਉਧਰੋਂ ਸਹੀ ਵੱਜੇਗੀ ਉੱਜ ਜੀ, ਉਹ ਪਾਹੂੰ। ਹੈਂ? ਨਿਕਲ ਗਿਆ? ਸਾਹ ਸਹੀ ਬਹੁਤ ਹੋ ਗਿਆ, ਲੱਗਦਾ ਜ਼ੋਰ ਬਹੁਤ ਲੱਗ ਗਿਆ। ਅੱਜ ਦਾ ਆਪਣਾ ਇੰਨਾ ਹੀ ਹੈ ਜੀ, ਮਿਲਦੇ ਕਿਸੇ ਹੋਰ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।